ਕਿਸਾਨਾਂ ਨੂੰ ਲੱਗਦਾ ਹੈ ਕਿ ਸੈਂਟਰ ਲੋਕ ਸਭਾ ਚੋਣਾਂ ਆ ਗਈਆਂ, ਇਹਨਾਂ ਦੀ ਧੌਣ ਤੇ ਗੋਡਾ ਰੱਖਿਆ ਜਾਵੇ।
ਅਸਲ ਵਿੱਚ ਸਰਕਾਰ ਹੈ ਜਿਹੜੀ ਇਹ ਇਹ ਫਿਰਕੂ ਫਾਂਸੀਵਾਦੀ ਹਕੂਮਤ ਹੈ। ਇਹ ਜਦੋਂ ਕਿਤੇ ਜ਼ਬਰ ਤੇ ਆਉਂਦੀ ਹੈ ਨਾ, ਉਦੋਂ ਇਹ ਕੁਛ ਨਹੀਂ ਦੇਖਦੀ, ਉਦੋਂ ਇਹਨਾਂ ਨੂੰ ਆਪਦੀ ਕੁਰਸੀ ਦੀ ਤਾਕਤ ਦਿੰਦੀ ਹੈ।
ਧੌਂਗੀਆਂ ਸਮੇਂ ਦੀਆਂ ਜ਼ਬਰ ਕਰਦੀਆਂ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਸਬਰ ਦੇ ਨਾਲ ਏਕਤਾ ਵੀ ਬੜੀ ਜ਼ਰੂਰੀ ਹੈਗੀ। ਕੀ ਇਸ ਟਾਈਮ ਕਿਸਾਨਾਂ ਦੇ ਵਿੱਚ ਏਕਤਾ ਹੈ?
ਮਤਲਬ ਇੱਕ ਇੱਕ ਜਥੇਬੰਦੀ ਬਣ ਜੇ, ਇਹ ਤਾਂ ਸੰਭਵ ਨਹੀਂ ਹੁੰਦਾ ਕਦੇ। ਫਿਰ ਵੀ ਅੱਡ ਅੱਡ ਵਿਚਾਰ ਹੋਣ, ਉਹਨਾਂ ਦੀ ਮੁੱਦਿਆਂ ਤੇ ਸਹਿਮਤੀ ਬਣਦੀ ਹੋਵੇ।
ਵਾਇਲੈਂਸ ਹੱਲ ਹੈ? ਜਿਸ ਹਿਸਾਬ ਦੇ ਨਾਲ ਸ਼ੰਭੂ ਖਨੌਰੀ ਕੁਛ ਹੋਇਆ, ਮੁੰਡੇ ਦਾ ਕਤਲ ਹੋ ਜਾਂਦਾ, ਅਥਰੂ ਗੈਸ ਗੋਲੇ ਸੁੱਟੇ ਜਾ ਰਹੇ ਹੈਗੇ।
ਅਸੀਂ ਸਮਝਦੇ ਹਾਂ ਵੀ ਸਰਕਾਰ ਦੇ ਨਾਲ ਹਕੂਮਤਾਂ ਨਾਲੋਂ ਜਨਤਕ ਮੂਵਮੈਂਟ ਤਕੜੀ ਨਹੀਂ ਹੈ। ਇੱਥੇ ਇੰਨੀ ਮੂਵਮੈਂਟ, ਇੰਨੀ ਪਰਸੈਂਟੇਜ ਨਹੀਂ ਹੈ ਕਿਸਾਨਾਂ ਦੀ ਵੀ ਐਡੀ ਵੱਡੀ ਤਾਕਤ ਬਣ ਗਈ ਵੀ ਸਰਕਾਰ ਨੂੰ ਚੈਲੰਜ ਕਰ ਦਾਂਗੇ ਅਸੀਂ। ਇਹ ਬੇਮੇਚੀ ਟੱਕਰ ਹੈ। ਬੇਮੇਚੀ ਟੱਕਰ ਦੇ ਵਿੱਚ ਹਮੇਸ਼ਾ ਸਾਡਾ ਹੀ ਨੁਕਸਾਨ। ਅਸੀਂ ਨੇ ਬਥੇਰੀ ਵਾਰੀ ਫੈਸਲੇ ਲਏ ਨੇ, ਵਿੱਚ ਵੱਜੇ ਸਰਕਾਰ ਦੇ। ਉਦੋਂ ਇਹ ਜਦੋਂ ਅਸੀਂ ਇਹ ਫੈਸਲਾ ਕਰਦੇ ਹਾਂ ਵੀ ਵਿੱਚ ਵੱਜੋ, ਉਦੋਂ ਇਹ ਹੈ ਵੀ ਸਾਨੂੰ ਪਤਾ ਨਹੀਂ, ਉਦੋਂ ਪਤਾ ਹੁੰਦਾ ਸਾਨੂੰ ਸਾਨੂੰ ਪਤਾ ਹੁੰਦਾ ਵਿੱਚ ਵੱਜ ਕੇ ਅਸੀਂ ਜਦੋਂ ਸਰਕਾਰ ਦੇ ਵਿੱਚ ਵੱਜਦੇ ਹਾਂ, ਉਦੋਂ ਨੁਕਸਾਨ ਸਾਡਾ ਹੀ ਹੋਣਾ ਹੁੰਦਾ। ਇਸ ਗੱਲ ਦਾ ਵੀ ਸਾਡਾ ਹੋਇਆ ਹੋਇਆ ਨੁਕਸਾਨ ਉਹਦੀ ਪੋਲੀਟੀਕਲ ਕੀਮਤ ਲੈਣ ਦਾ, ਇਹ ਵਸੂਲਣ ਦਾ ਹੁੰਦਾ ਵੀ ਸੱਟਾਂ ਵੱਜ ਜਾਣਗੀਆਂ, ਚਾਰ ਬੰਦਿਆਂ ਦੇ ਡਾਂਗੇ ਵੱਜ ਜਾਣਗੀਆਂ, ਸਿਰ ਹੀ ਪਾਟ ਜਾਣਗੇ, ਪਰਚੇ ਦਰਜ ਹੋ ਜਾਣਗੇ, ਤਾਂ ਕੀ ਹੈ? ਐਦੂ ਬਿਨਾਂ ਸਰਕਾਰ ਨੂੰ ਕੁਛ ਦੇਣਾ।
ਇਹ ਜਿਹੜਾ ਦੋ ਫਿਰ ਪਿਛਲੇ ਅੱਠ ਦਿਨ ਤੋਂ ਨੁਕਸਾਨ ਹੋ ਰਿਹਾ ਸ਼ੰਭੂ ਔਰ ਖਨੌਰੀ, ਬੀਜੇਪੀ ਨੂੰ ਫਾਇਦਾ ਹੋ ਗਿਆ? ਅਮਲ ਨੂੰ ਭਗਵੰਤ ਮਾਨ ਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਵਕਤ ਆਏ ਤੋਂ ਪਤਾ ਲੱਗਦਾ। ਕਹਿ ਰਹੇ ਕਹਿ ਗਏ ਵੀ ਮੈਂ ਕੁਰਸੀ ਛੱਡਣ ਨੂੰ ਤਿਆਰ ਹਾਂ, ਹਮੇ ਐਮਰਜੈਂਸੀ ਲਾ ਦੇ ਸਰਕਾਰ। ਪਤਾ ਹੀ ਹੈ ਵੀ ਐਡੀ ਤਾਂ ਜੇ ਐਮਰਜੈਂਸੀ ਵਾਲੀ ਤਾਂ ਹਾਲਤ ਨਹੀਂ ਹੋਈ, ਤੇ ਇਹ ਤਾਂ ਮੌਕਾ ਹੀ ਦੱਸੂਗਾ ਕੁਰਸੀ ਛੱਡਣ
ਤੁਹਾਨੂੰ ਲੱਗਦਾ ਕਿ ਐਜ ਏ ਵਕੀਲ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਮੀਟਿੰਗਾਂ ਕਰਵਾਤੀਆਂ ਹੈਗੀਆਂ, ਸੋਹਣੀ ਵਕਾਲਤ ਕਰ ਰਹੇ ਹੈਗੇ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ?
ਐ ਜੇ ਵਿਚੋਲਾ, ਵਕੀਲ ਨਹੀਂ।
ਉਹ ਤੇ ਵਕੀਲ ਦੇ ਤੌਰ ਤੇ ਦੱਸ ਰਹੇ ਆਪਣੇ, ਤੁਸੀਂ ਵਿਚੋਲਾ ਲਾ ਲਓ, ਸਾਲਸੀ ਲਾ ਲਓ, ਤੁਹਾਨੂੰ ਲੱਗਦਾ ਕਿ ਸਹੀ ਭੂਮਿਕਾ ਨਿਭਾ ਰਹੇ ਨੇ? ਸਾਡੇ ਨਾਲ ਕਿਸਾਨ ਨੇਤਾ ਜੋਗਿੰਦਰ ਸਿੰਘ ਉਗਰਾਹਾਂ, ਗੱਲ ਕਰਦੇ ਉਹਨਾਂ ਦੇ ਨਾਲ ਕਿ ਕੀ ਜਿਹੜੇ ਸੈਂਟਰ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਤੇ ਨਹੀਂ ਕੀਤੇ। ਚੋਣ ਜਾਬਤਾ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਲੱਗਣ ਦੀ ਸੰਭਾਵਨਾ ਤੇ ਹੁਣ ਕਿਸਾਨ ਮੁੜ ਤੋਂ ਸੜਕਾਂ ਤੇ ਹੈ। ਉਗਰਾਹਾਂ ਸਾਹਿਬ, ਕੀ ਲੱਗਦਾ ਹੈਗਾ ਕਿ ਸੈਂਟਰ ਪਹਿਲਾਂ ਪੰਦਰਾਂ ਮਹੀਨੇ ਦਿੱਲੀ ਦੇ ਵਿੱਚ ਰਹੇ, ਹੁਣ ਸ਼ੰਭੂ ਵੀ ਆ, ਖਨੌਰੀ ਵੀ ਆ, ਤੁਹਾਡੇ ਵੀ ਪ੍ਰੋਟੈਸਟ ਚੱਲ ਰਹੇ ਹੈਗੇ ਨੇ। ਕਿਸਾਨਾਂ ਨੂੰ ਲੱਗਦਾ ਹੈ ਕਿ ਸੈਂਟਰ ਲੋਕ ਸਭਾ ਚੋਣਾਂ ਆ ਗਈਆਂ, ਇਹਨਾਂ ਦੀ ਧੌਣ ਤੇ ਗੋਡਾ ਰੱਖਿਆ ਜਾਵੇ?
ਅਸਲ ਵਿੱਚ ਸਰਕਾਰ ਹੈ ਜਿਹੜੀ ਇਹ ਇਹ ਫਿਰਕੂ ਫਾਂਸੀਵਾਦੀ ਹਕੂਮਤ ਹੈ।
ਇਹ ਜਦੋਂ ਕਿਤੇ ਜ਼ਬਰ ਤੇ ਆਉਂਦੀ ਹੈ ਨਾ, ਉਦੋਂ ਇਹ ਕੁਛ ਨਹੀਂ ਦੇਖਦੀ, ਉਦੋਂ ਇਹਨਾਂ ਨੂੰ ਆਪਦੀ ਕੁਰਸੀ ਦੀ ਤਾਕਤ ਦਿੰਦੀ ਹੈ ਹਮੇਸ਼ਾ ਹੀ ਸਰਕਾਰ, ਇਹ ਹੋਵੇ ਭਾਵੇਂ ਕਾਂਗਰਸ ਦੀ ਹੋਵੇ। ਜਿਹੜੇ ਪਿਛਲੇ ਦੌਰ ਤੁਸੀਂ ਦੇਖੇ ਹੋਣਗੇ, ਪਿਛਲੇ ਦੌਰਾਂ ਵਿੱਚ ਇਸ ਤਰ੍ਹਾਂ ਦਾ ਹੁੰਦਾ ਰਿਹਾ, ਕਿਉਂਕਿ ਇਹਨਾਂ ਦਾ ਇੱਕ ਮੁਨਾਫਾ, ਇੱਕੋ ਗੱਲ ਹੁੰਦੀ ਹੈ ਇਹਨਾਂ ਦੀ, ਇਹਨਾਂ ਨੇ ਕਾਰਪੋਰੇਟ ਨੂੰ ਮੁਨਾਫੇ ਦੇਣ ਵਾਸਤੇ ਜਿਹੜੀ ਪਾਲਿਸੀ ਹੈ, ਗਰੀਬਾਂ ਤੋਂ ਖੋਹ ਕੇ ਵੱਡਿਆਂ ਨੂੰ ਦੇਣਾ, ਢਿੱਡ ਭਰਨਾ, ਉਹ ਪਾਲਿਸੀ ਤੇ ਇਹਨਾਂ ਨੇ ਪਹਿਰੇਦਾਰੀ ਕਰਨੀ ਹੁੰਦੀ ਹੈ। ਉਹਨਾਂ ਚੋਂ ਦਲਾਲੀਆਂ ਲੈ ਕੇ ਆਪਦੇ ਪਰਿਵਾਰ ਪਾਲਣੇ, ਉਹ ਕੰਮ ਇਹਨਾਂ ਨੇ ਕਰਨਾ ਹੁੰਦਾ। ਉਸ ਰਾਹ ਤੇ ਇਹ ਇਹ ਵੀ ਜਿਹੜੀ ਬੀਜੇਪੀ ਵੀ ਜ਼ੋਰ ਨਾਲ ਤੁਰੀ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਨਵੇਂ ਕਾਨੂੰਨ ਲਿਆਂਦੇ ਨੇ, ਚਾਹੇ ਲੇਬਰ ਕੋਡ ਹੈ, ਚਾਹੇ ਚਾਹੇ ਆਹ ਖੇਤੀ ਵਾਲੇ ਕਾਨੂੰਨ ਨੇ, ਚਾਹੇ ਉਹ ਮਿਲਟਰੀ ਭਰਤੀ ਕਰਨ ਵਾਲਾ ਜਿਹੜਾ ਅਗਨੀ ਅਗਨੀਵੀਰ ਵਾਲੀ ਘੱਟ ਲਿਆਂਦੀ ਹੈ, ਇਹ ਜਿਹੜੀਆਂ ਜਿੰਨੀਆਂ ਵੀ ਤੁਸੀਂ ਇਹ ਨੀਤੀਆਂ ਨੇ, ਉਹ ਸਾਰੀਆਂ ਮਤਲਬ ਕਿਰਤੀ ਲੋਕਾਂ ਦੀ ਜੇਬਾਂ ਚੋਂ ਖੋਹ ਕੇ, ਉਹਨਾਂ ਦੇ ਰੁਜ਼ਗਾਰ ਖੋਹ ਕੇ ਕਾਰਪੋਰੇਟਾਂ ਦੇ ਫਾਇਦੇ ਕਰ।
ਤੁਸੀਂ ਕਹਿੰਦੇ ਕਿ ਸੈਂਟਰ ਸਰਕਾਰ ਦਾ ਜ਼ਬਰ, ਜਿਹੜੀਆਂ ਹਕੂਮਤਾਂ ਹੁੰਦੀਆਂ ਸਮੇਂ ਦੀਆਂ ਜ਼ਬਰ ਕਰਦੀਆਂ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਸਬਰ ਦੇ ਨਾਲ ਏਕਤਾ ਵੀ ਬੜੀ ਜ਼ਰੂਰੀ ਹੈਗੀ। ਕੀ ਇਸ ਟਾਈਮ ਕਿਸਾਨਾਂ ਦੇ ਵਿੱਚ ਏਕਤਾ ਹੈ?
ਦੇਖੋ, ਐ ਏਕਤਾ ਨੂੰ ਆਪਾਂ ਕਹੀਏ ਵੀ ਇਸ ਤਰ੍ਹਾਂ ਮਤਲਬ ਇੱਕ ਇੱਕ ਜਥੇਬੰਦੀ ਬਣ ਜੇ, ਇਹ ਤਾਂ ਸੰਭਵ ਨਹੀਂ ਹੁੰਦਾ ਕਦੇ ਵੀ। ਫਿਰ ਵੀ ਅੱਡ ਅੱਡ ਵਿਚਾਰ ਹੋਣ, ਉਹਨਾਂ ਦੀ ਮੁੱਦਿਆਂ ਤੇ ਸਹਿਮਤੀ ਬਣਦੀ ਹੋਵੇ, ਮੁੱਦਿਆਂ ਤੇ ਰੌਲਾ। ਦੇਖੋ, ਆਪਾਂ ਤੁਸੀਂ ਕਿਹੜਾ ਵਿਚਾਰ ਮੰਨਦੇ ਹੋ, ਕਿਹੜੀ ਕਮਿਊਨਿਟੀ ਦੇ ਹੋ, ਉਹ ਅੱਡ ਗੱਲ ਹੈ। ਜੇ ਤੁਸੀਂ ਵੀ ਖੇਤੀ ਕਰਦੇ ਹੋ, ਮੈਂ ਵੀ ਖੇਤੀ ਕਰਦਾ, ਗੜੇਮਾਰੀ ਤੁਹਾਡੇ ਵੀ ਹੋਣੀ ਹੈ, ਮੇਰੇ ਵੀ ਹੋਣੀ ਹੈ, ਸੋਕਾ ਤੁਹਾਡੇ ਵੀ ਪੈਣਾ, ਮੇਰੇ ਵੀ ਪੈਣਾ। ਇਹ ਜਾਣੀ ਆਪਣੇ ਐਮ ਐਸ ਪੀ ਦੀ ਜੇ ਵਧੀਕੀ ਵਾਧਾ ਘਾਟਾ ਹੁੰਦਾ, ਤੁਹਾਡੇ ਵੀ ਹੋ, ਮੇਰੇ ਵੀ ਹੋ। ਐ ਸਾਡੀਆਂ ਧਰਮਾਂ ਤੇ ਜਾਤਾਂ ਦੇ ਵਿੱਚ ਜਿਹੜੇ ਕਿੱਤੇ ਨਾਲ ਜੁੜੇ ਹੋਏ ਲੋਕ ਨੇ, ਉਹ ਜੇ ਗੱਲ ਸਮਝ ਲੈਣ ਵੀ ਯਾਰ ਆਪਣੇ ਹੋਣਗੇ ਧਾਰਮਿਕ ਵਖਰੇਵੇਂ, ਜਾਤਾਂ ਦੇ ਵਖਰੇਵੇਂ ਹੋਣਗੇ, ਕਿੱਤੇ ਦਾ ਤਾਂ ਕੋਈ ਵਖਰੇਵਾਂ ਨਹੀਂ, ਕਿੱਤੇ ਦਾ ਆਪਣੇ ਇੱਕੋ ਹੀ ਅਟੈਕ ਹੁੰਦਾ, ਫੇਰ ਜਾਨੀ ਨੇੜਤਾ ਬਹੁਤ ਛੇਤੀ ਬਣ ਜਾਂਦੀ।
ਅੱਛਾ, ਵਾਇਲੈਂਸ ਹੱਲ ਹੈ? ਜਿਸ ਹਿਸਾਬ ਦੇ ਨਾਲ ਸ਼ੰਭੂ ਖਨੌਰੀ ਕੁਛ ਹੋਇਆ, ਮੁੰਡੇ ਦਾ ਕਤਲ ਹੋ ਜਾਂਦਾ, ਅਥਰੂ ਗੈਸ ਗੋਲੇ ਸੁੱਟੇ ਜਾ ਰਹੇ ਹੈਗੇ ਨੇ, ਸਿੱਧੀਆਂ ਤਿੰਨ ਸੌ ਬਾਰਾਂ ਤਿੰਨ ਸੌ ਪੰਦਰਾਂ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਨਹੀਂ ਜੀ, ਅਸੀਂ ਤਾਂ ਇਹ ਇਹ ਸਮਝਦੇ ਹਾਂ ਵੀ ਇਹ ਤਾਂ ਨਹੀਂ ਹੱਲ ਹੈ ਇਹਦਾ। ਇਸ ਹਾਲਤ ਦੇ ਵਿੱਚ ਜਿਵੇਂ ਹੁਣ ਜਾ ਕੇ ਇਸ ਤਰ੍ਹਾਂ ਅਸੀਂ ਸਾਡੇ ਤੁਸੀਂ ਸਟੇਜਾਂ ਤੋਂ ਸੁਣਿਆ ਹੋਣਾ, ਅਸੀਂ ਸਮਝਦੇ ਹਾਂ ਵੀ ਸਰਕਾਰ ਦੇ ਨਾਲ ਹਕੂਮਤਾਂ ਨਾਲ ਜਨਤਕ ਮੂਵਮੈਂਟ ਤਕੜੀ ਨਹੀਂ ਹੈ। ਇੱਥੇ ਇੰਨੀ ਮੂਵਮੈਂਟ, ਇੰਨੀ ਪਰਸੈਂਟੇਜ ਨਹੀਂ ਹੈ ਕਿਸਾਨਾਂ ਦੀ ਵੀ ਐਡੀ ਵੱਡੀ ਤਾਕਤ ਬਣ ਗਈ ਵੀ ਸਰਕਾਰ ਨੂੰ ਚੈਲੰਜ ਕਰ ਦਾਂਗੇ ਅਸੀਂ। ਇਹ ਬੇਮੇਚੀ ਟੱਕਰ ਹੈ। ਬੇਮੇਚੀ ਟੱਕਰ ਦੇ ਵਿੱਚ ਹਮੇਸ਼ਾ ਸਾਡਾ ਹੀ ਨੁਕਸਾਨ ਹੁੰਦਾ। ਅਸੀਂ ਨੇ ਬਥੇਰੀ ਵਾਰੀ ਫੈਸਲੇ ਲਏ ਨੇ ਵੀ ਵਿੱਚ ਵਿੱਚ ਵੱਜੇ ਸਰਕਾਰ ਦੇ। ਉਦੋਂ ਇਹ ਜਦੋਂ ਅਸੀਂ ਇਹ ਫੈਸਲਾ ਕਰਦੇ ਹਾਂ ਵੀ ਵਿੱਚ ਵੱਜੋ, ਉਦੋਂ ਇਹ ਹੈ ਵੀ ਸਾਨੂੰ ਪਤਾ ਨਹੀਂ, ਉਦੋਂ ਪਤਾ ਹੁੰਦਾ ਸਾਨੂੰ ਸਾਨੂੰ ਪਤਾ ਹੁੰਦਾ ਵਿੱਚ ਵੱਜ ਕੇ ਅਸੀਂ ਜਦੋਂ ਸਰਕਾਰ ਦੇ ਵਿੱਚ ਵੱਜਦੇ ਹਾਂ, ਉਦੋਂ ਨੁਕਸਾਨ ਸਾਡਾ ਹੀ ਹੋਣਾ ਹੁੰਦਾ। ਇਸ ਗੱਲ ਦਾ ਵੀ ਸਾਨੂੰ ਪਤਾ ਹੁੰਦਾ। ਸਾਡਾ ਹੋਇਆ ਹੋਇਆ ਨੁਕਸਾਨ ਉਹਦੀ ਪੋਲੀਟੀਕਲ ਕੀਮਤ ਲੈਣ ਦਾ, ਇਹ ਵਸੂਲਣ ਦਾ ਹੁੰਦਾ ਵੀ ਸੱਟਾਂ ਵੱਜ ਜਾਣਗੀਆਂ, ਚਾਰ ਬੰਦਿਆਂ ਦੇ ਡਾਂਗੇ ਵੱਜ ਜਾਣਗੀਆਂ, ਸਿਰ ਪੱਟ ਜਾਣਗੇ, ਪਰਚੇ ਦਰਜ ਹੋ ਜਾਣਗੇ, ਤਾਂ ਕੀ ਹੈ? ਇਦੋਂ ਬਿਨਾਂ ਸਰਕਾਰ ਨੇ ਕੁਝ ਦੇਣਾ ਨਹੀਂ।
ਇਹ ਜਿਹੜਾ ਦੋ ਫਿਰ ਪਿਛਲੇ ਅੱਠ ਦਿਨ ਤੋਂ ਨੁਕਸਾਨ ਹੋ ਰਿਹਾ ਸ਼ੰਭੂ ਔਰ ਖਨੌਰੀ, ਬੀਜੇਪੀ ਨੂੰ ਫਾਇਦਾ ਹੋ ਗਿਆ
ਇਹਦਾ ਜੀ? ਇਹ ਹਾਲਤਾਂ ਸ਼ੰਭੂ ਹਾਲਤਾਂ ਦੀਆਂ ਹਾਲਤਾਂ ਤੁਸੀਂ ਦੇਖੀਆਂ ਨੇ, ਹੋਰ ਸੀਗੀਆਂ ਹਾਲਤਾਂ ਉੱਥੇ। ਜਿਵੇਂ ਸਾਨੂੰ ਰਿਪੋਰਟ ਤੁਹਾਡੇ ਜ਼ਰੀਏ ਮਿਲੀ ਆ, ਮੀਡੀਆ ਵਾਲੇ ਸਾਥੀ ਆਉਂਦੇ ਰਹੇ ਆ ਉੱਥੇ, ਜਾਣੀ ਕੁਛ ਨਾ ਕੁਛ ਇਹ ਐਂ ਫਰਕ ਲੱਗਿਆ ਸਾਨੂੰ ਵੀ ਜਿਵੇਂ ਕੰਟਰੋਲ ਨਹੀਂ ਸੀ ਸਹੀ ਕੰਟਰੋਲ। ਜਦੋਂ ਐ ਆਪ ਮੁਹਾਰਤਾ ਹੋਵੇ ਕਿਸੇ ਵੀ ਅੰਦੋਲਨ 'ਚ, ਸਾਨੂੰ ਜਿਹੜੀ ਰਿਪੋਰਟ ਮਿਲੀ ਆ, ਅਸੀਂ ਦੇ ਗਏ ਉੱਥੇ ਹੈ ਨਹੀਂ, ਆਪ ਮੁਹਾਰਤਾ ਦੇ ਵਿੱਚ ਤਾਂ ਅਸੀਂ ਮਾਰ ਖਾ ਜਾਂਦੇ ਹਾਂ।
ਇਹ ਸ਼ੰਭੂ ਜਿਹੜਾ ਹੈਗਾ ਉੱਥੇ ਕੰਟਰੋਲ ਨਹੀਂ ਹੈਗਾ, ਲੀਡਰਸ਼ਿਪ ਸੀ। ਖਨੌਰੀ ਮੁੰਡੇ ਜਾਬਤਾ ਚਾਹੁੰਦੇ ਸੀ, ਉੱਥੇ ਲੀਡਰ ਨਹੀਂ ਸੀ। ਇਸ ਇਹ ਸਵਾਲ ਖੜਾ ਹੋ ਰਿਹਾ ਕਿ ਆਖਰ ਸੋ ਆਖਰ ਮਸਲੇ ਕਿਵੇਂ ਹੱਲ ਹੋਣਗੇ ਜੀ?
ਇਹਦਾ ਤੁਹਾਨੂੰ ਅਸਲ 'ਚ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਅਸੀਂ ਮੋਰਚੇ ਲਾਏ ਨੇ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਕਿਸੇ ਦਾ ਵੀ ਮੁੰਡਾ ਮਰ ਗਿਆ ਉਦੋਂ ਲੀਡਰਾਂ ਨੂੰ ਐ ਹੁੰਦਾ ਵੀ ਮੇਰਾ ਯਾਰ ਮੇਰਾ ਮਰ ਗਿਆ। ਇਹ ਗੱਲ ਐ ਨਹੀਂ ਹੈ ਵੀ ਉਹ ਕਿਸੇ ਦਾ ਸੀ। ਕੋਈ ਨੁਕਸਾਨ ਹੋ ਗਿਆ, ਜਦੋਂ ਕਿਸੇ ਅੰਦੋਲਨ ਦੇ ਵਿੱਚ ਨੁਕਸਾਨ ਹੁੰਦਾ ਉਦੋਂ ਲੀਡਰਾਂ ਨੂੰ ਪੁੱਛਣਾ, ਤੁਹਾਨੂੰ ਪਤਾ ਹੈ ਕਿਉਂਕਿ ਦੋ ਹਜ਼ਾਰ ਚਾਰ ਦੇ ਵਿੱਚ ਵੀ ਇਹ ਘਟਨਾ ਵਾਪਰੀ, ਸਾਡੇ ਇਹਨਾਂ ਵਰਗਾ ਮੁੰਡਾ ਸੀ ਜਿਹੜਾ ਸ਼ਹੀਦ ਹੋਇਆ ਗੋਲੀ ਨਾਲ, ਸਾਡੇ ਜਦੋਂ ਲਾਸ਼ ਹੱਥ 'ਚ ਆਈ ਉਹਦੀ ਮਾਂ ਕੋਲੇ ਸੀ, ਜਾਣੀ ਸਾਤੋਂ ਦੇਖਿਆ ਨਹੀਂ ਗਿਆ, ਐਂ ਤਾਂ ਤਕਲੀਫ ਹੁੰਦੀ ਹੈ।
ਹੁਣ ਮਸਲਾ ਇਹ ਸਭ ਤੋਂ ਵੱਡੀ ਗੱਲ ਹੈ ਕਿ ਸੈਂਟਰ ਸਰਕਾਰ ਤੁਹਾਨੂੰ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਕਿਸਾਨਾਂ ਨੂੰ ਉਹਨਾਂ ਨੇ ਸ਼ੰਭੂ ਵੀ ਨਹੀਂ ਟੱਪਣ ਦਿੱਤਾ ਹੈਗਾ, ਦਿੱਲੀ ਤੇ ਫਿਰ ਵਾਕਈ ਦੂਰ ਵਾਲੀ ਗੱਲ ਹੋ ਗਈ ਜੀ।
ਜਮਹੂਰੀਅਤ ਦਾ ਘਾਣ, ਲੋਕ ਰਾਜ ਦਾ ਕਤਲ, ਸੰਵਿਧਾਨ ਦੀ ਉਲੰਘਣਾ, ਗੈਰ ਕਾਨੂੰਨੀ, ਆਹ ਢੰਗ ਹੈ ਇਹਨਾਂ ਦਾ। ਇਹ ਇੱਕ ਤਰੀਕੇ ਬਣਾਏ ਹੋਏ ਨੇ, ਕਹਿਣ ਕਹਿਣ ਦੀਆਂ ਗੱਲਾਂ ਨੇ ਵੀ ਲੋਕ ਬਹੁਤ ਵੱਡਾ ਲੋਕਤੰਤਰ ਦੇਸ਼ ਆ ਸਾਡਾ, ਤੁਸੀਂ ਕੰਧਾਂ ਤਾਂ ਕੱਢਤੀਆਂ, ਤੁਸੀਂ ਲੋਕਾਂ ਨੂੰ ਤਾਂ ਕਹਿੰਦੇ ਵੀ ਸੜਕਾਂ ਰੋਕ ਕੇ ਤੁਸੀਂ ਜਨਤਾ ਨੂੰ ਪਰੇਸ਼ਾਨ ਕਰਦੇ ਹੋ। ਹੁਣ ਵਪਾਰੀ, ਲੁਧਿਆਣੇ ਦਾ ਵਪਾਰੀ ਰੋਈ ਜਾਂਦਾ, ਹਰਿਆਣੇ ਦੇ ਲੋਕ ਰੋਈ ਜਾਂਦੇ ਨੇ, ਖੇਤਾਂ 'ਚ ਨਹੀਂ ਜਾਣ ਦਿੰਦੇ। ਤੁਸੀਂ ਕੰਧਾਂ ਕੱਢਤੀਆਂ, ਪਹਿਲਾਂ ਦਿੱਲੀ ਦੇ ਵਿੱਚ ਕੰਧਾਂ ਕੱਢੀਆਂ, ਉੱਥੇ ਇੱਕ ਸਾਲ ਕੰਧਾਂ ਕੱਢੀ ਰੱਖੀਆਂ, ਸੜਕਾਂ ਰੋਕੀ, ਸਾਨੂੰ ਕੋਰਟ ਦੇ ਵਿੱਚ ਜਾ ਕੇ ਸਾਨੂੰ ਤਲਬ ਲਿਆ ਵੀ ਆਹ ਦੇਖੋ ਜੀ ਸੜਕਾਂ ਇਹ ਰੋਕੀਆਂ। ਅਸਲ 'ਚ ਸਰਕਾਰ ਦੇ ਜਿਹੜੇ ਕੀਤੇ ਹੋਏ ਜ਼ੁਲਮ ਨੇ ਉੱਥੇ ਕਾਨੂੰਨ ਕੰਮ ਨਹੀਂ ਕਰਦਾ, ਸਾਡੇ ਲੋਕਾਂ ਤੇ ਕਾਨੂੰਨ ਕੰਮ ਕਰਦਾ, ਕਿਉਂਕਿ ਅਸੀਂ ਤਾਕਤ ਨਹੀਂ, ਅਸੀਂ ਗਰੀਬ ਹਾਂ, ਅਸੀਂ ਕਿਸਾਨ ਮਿਹਨਤ ਕਰਦੇ ਹਾਂ, ਆਪਣੀ ਰੋਟੀ ਖਾਂਦੇ ਹਾਂ, ਸਾਡੇ ਬੱਚਿਆਂ ਨਾਲ ਸਾਡੇ ਤੇ ਖੇਤਾਂ ਦੇ, ਸਾਡੇ ਬੱਚਿਆਂ ਨਾਲ ਸਾਡੇ ਕਿੱਤਿਆਂ ਨਾਲ ਧੱਕਾਸ਼ਾਹੀ ਹੁੰਦਾ, ਇਸ ਕਰਕੇ ਕਾਨੂੰਨ ਸਾਡੇ ਵਾਸਤੇ ਚੁੱਪ ਰਿਹਾ।
ਪਰ ਜਿਵੇਂ ਸੰਵਿਧਾਨ ਕਹਿੰਦਾ ਹੈਗਾ ਕਿ ਆਰਟੀਕਲ ਉੱਨੀ ਏ ਬੀ ਸੀ ਡੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਨੂੰ ਇਕੱਠ ਕਰਨ ਦਾ ਅਧਿਕਾਰ ਆ, ਬੋਲਣ ਦਾ ਅਧਿਕਾਰ ਹੈਗਾ। ਹੁਣ ਸਵਾਲ ਹੈ ਕਿ ਦੇਸ਼ ਦੀਆਂ ਅਦਾਲਤਾਂ ਕਹਿ ਰਹੀਆਂ ਕਿ ਸੜਕਾਂ ਤੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਹੀਂ ਜਾ ਸਕਦੇ। ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਪਾਈਆਂ ਜਾ ਰਹੀਆਂ ਕਿ ਕਿਸਾਨਾਂ ਨੂੰ ਦਿੱਲੀ ਆਉਣ ਤੋਂ ਰੋਕਿਆ ਜਾਵੇ। ਕਿ ਲੱਗਦਾ ਹੈਗਾ ਕਿ ਇੱਕ ਪਾਸੇ ਕਿਸਾਨ, ਦੂਜੇ ਪਾਸੇ ਜਵਾਨ, ਜਿਹੜੀ ਜਨਤਾ ਜਨਤਾ ਜਿਹੜੀ ਆ ਸਰਕਾਰ ਦੇ ਨਾਲ ਆ, ਉਹ ਕਿਸਾਨਾਂ ਦੇ ਨਾਲ ਨਹੀਂ ਆ।
ਮੋਮ ਦਾ ਨੱਕ ਹੈ ਨਾ ਕਾਨੂੰਨ ਵੀ, ਤਕੜੇ ਦੇ ਮੂਹਰੇ ਇਹ ਵੀ ਚਿਪ ਜਾਂਦਾ ਹੈ। ਹੁਣ ਜਿਹੜੀਆਂ ਕੋਰਟਾਂ ਕਹਿੰਦੀਆਂ ਨੇ ਵੀ ਭਾਈ ਤੁਸੀਂ ਟਰੈਕਟਰ ਲੈ ਕੇ ਦਿੱਲੀ ਨਹੀਂ ਆ ਸਕਦੇ, ਸਾਡੇ ਤੂੜੀ ਵੀ ਜਾਂਦੀ ਹੈ ਇੱਥੋਂ ਪੰਜਾਬ 'ਚੋਂ, ਉਹ ਦਿੱਲੀ ਜਾਂਦੀ ਹੈ। ਸਾਡੇ ਸਬਜ਼ੀਆਂ ਜਾਂਦੀਆਂ ਨੇ ਟਰੈਕਟਰਾਂ 'ਚ ਹਰਿਆਣੇ 'ਚੋਂ, ਉਹ ਵੀ ਦਿੱਲੀ ਜਾਂਦੀਆਂ ਨੇ, ਬਹਾਦਰਗੜ੍ਹ ਤੋਂ ਜਾਂਦੀਆਂ ਨੇ, ਦਿੱਲੀ ਜਾਂਦੀਆਂ ਨੇ। ਵੀ ਸਾਡਾ ਟਰੈਕਟਰ ਜੇ ਖੇਤੀ ਕਰਨ ਵਾਲਾ ਸੰਦ ਹੈ, ਜਦੋਂ ਤੁਸੀਂ ਇਹ ਕਹਿੰਦੇ ਵੀ ਦੁਨੀਆ ਦੀ ਮਾਰਕੀਟ ਤਾਂ ਅਸੀਂ ਹੁਣ ਖੁੱਲ੍ਹੀ ਮਾਰਕੀਟ ਕਰਤੀ ਦੁਨੀਆ, ਕੋਈ ਕਿਤੇ ਮਰਜ਼ੀ ਜਨਸਾਂ ਵੇਚੇ, ਕਿਤੇ ਮਰਜ਼ੀ ਆਵੇ, ਤੇ ਟਰੈਕਟਰਾਂ ਤੁਸੀਂ ਪਾਬੰਦੀ ਲਾਈ ਜਾਂਦੇ ਹੋ ਵੀ ਤੁਸੀਂ ਦਿੱਲੀ ਨਹੀਂ ਆ ਸਕਦੇ। ਇਹ ਯਾਨੀ ਗੱਲਾਂ ਨੇ ਜਿਹੜੀਆਂ, ਇਹ ਇਹੀ ਕਰਕੇ ਕਹਿੰਦਾ ਵੀ ਇਹ ਕਾਨੂੰਨ ਨੇ ਜਿਹੜੇ, ਇਹਨਾਂ ਦੀ ਆਪਣੀ ਮਰਜ਼ੀ ਹੈ, ਕਿਸੇ ਕਾਨੂੰਨ ਚੱਕ ਕੇ ਜਿੱਧਰ ਮਰਜ਼ੀ ਲਾ ਲੈਣ। ਇਹਨਾਂ ਨੇ ਜਦੋਂ ਐਂ ਕਰਨਾ ਹੁੰਦਾ ਧੱਕਾ, ਤਾਂ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਵੀ ਤੁਸੀਂ ਸੜਕ ਇਹ ਕਿੱਥੋਂ ਲਿਆਂਦਾ। ਆਹ ਹੁਣ ਸੜਕਾਂ ਰੋਕਤੀਆਂ, ਹੁਣ ਕੋਰਟਾਂ ਨੂੰ ਇਹ ਪਤਾ ਨਹੀਂ ਵੀ ਸੜਕਾਂ ਰੋਕੀਆਂ ਕਿਹਨੇ ਨੇ, ਕਿਸਾਨਾਂ ਤਾਂ ਰੋਕੀਆਂ ਨਹੀਂ ਸੜਕਾਂ, ਇਹ ਤਾਂ ਹਕੂਮਤ ਨੇ ਰੋਕੀਆਂ ਨੇ। ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਦਿੱਲੀ ਦੇ ਵਿੱਚ ਬੈਠੇ ਸੀ ਜਦੋਂ ਕਿੱਲ ਲਾਏ ਹੋਏ ਸੀ, ਸਾਰਿਆਂ ਨੂੰ ਪਤਾ ਸੀ, ਰੋਜ਼ ਮੀਡੀਆ ਦਿਖਾਉਂਦਾ ਸੀ, ਆਹ ਦੇਖੋ ਜੀ ਆਹ ਸੜਕਾਂ ਰੋਕੀਆਂ ਪਈਆਂ ਨੇ। ਉੱਥੇ ਆ ਕੇ ਫਿਰ ਕਾਨੂੰਨ ਚੁੱਪ ਕਰ ਜਾਂਦਾ, ਕਿਉਂਕਿ ਉਹ ਪੂੰਜੀਪਤੀਆਂ ਦੇ ਦਬਾਅ ਜ਼ਿਆਦੇ ਆ ਉੱਥੇ। ਉਹਨਾਂ ਦਾ
ਕਾਨੂੰਨ ਦੇ ਰਾਖੇ ਰੋਟੀ ਨਹੀਂ ਖਾਂਦੇ ਜੀ।
ਕਾਨੂੰਨ ਦੇ ਰਾਖੇ ਵੀ ਰੋਟੀ ਖਾਂਦੇ ਆ, ਨਹੀਂ ਤਾਂ ਰੋਟੀ ਉਹ ਰੋਟੀ ਕਿਉਂ ਖਾਂਦੇ ਆ? ਉਹਨਾਂ ਨੂੰ ਇਹ ਨਹੀਂ ਨਾ ਵੀ ਰੋਟੀ ਆਈ ਕਿੱਥੋਂ ਆ ਤੇ ਰੋਟੀ ਕਮਾਈ ਕਿਹਨੇ ਆ, ਉਦੋਂ ਇਹ ਭੁੱਲ ਜਾਂਦੇ ਆਪਣੀਆਂ ਲੋੜਾਂ ਤੋਂ। ਸਾਨੂੰ ਅੰਨਦਾਤਾ ਕਹਿਣਗੇ, ਸਾਨੂੰ ਜੈ ਜਵਾਨ ਜੈ ਕਿਸਾਨ ਕਹਿਣਗੇ, ਪਰ ਜਦੋਂ ਐ ਬੰਦੇ ਮਰਦੇ ਨੇ, ਬੰਦੇ ਟਰੈਕਟਰ ਟੁੱਟਦੇ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਚੱਲ ਹੋਊਗਾ ਯਾਰ, ਬੰਦਿਆਂ ਨੇ ਨੌਜਵਾਨਾਂ ਨੇ ਕੋਈ ਨਾਅਰੇ ਮਾਰਤੇ ਹੋਣੇ ਜਾਂ ਕੋਈ ਸਰਹੱਦ ਕੋਲੇ ਚਲੇ ਗਏ ਹੋਣੇ, ਠੀਕ ਹੈ, ਤੁਸੀਂ ਮਾੜਾ ਮੋਟਾ ਪਾਣੀ ਦੀਆਂ ਬੁਛਾੜਾਂ ਮਾਰ ਦਿਓ, ਮਾੜਾ ਮੋਟਾ ਧਮਕਾ ਦਿਓ, ਤੁਸੀਂ ਤਾਂ ਸਿੱਧੀਆਂ ਗੋਲੀਆਂ ਮਾਰ ਕੇ ਬੰਦਾ ਮਾਰਤਾ। ਤੁਸੀਂ ਉਹ ਜਿਹੜੇ ਅਣਬੋਲ ਨੇ ਟਰੈਕਟਰ, ਉਹਨਾਂ ਦਾ ਤਾਂ ਕੋਈ ਦੋਸ਼ ਵੀ ਨਹੀਂ, ਖੜੇ ਸੀ, ਖੜੀਆਂ ਟਰਾਲੀਆਂ ਤੋੜਤੀਆਂ ਤੁਸੀਂ, ਸ਼ੀਸ਼ੇ ਭੰਨਤੇ, ਤੁਸੀਂ ਕਿੰਨਿਆਂ ਦਾ ਰਾਸ਼ਨ ਡੋਲਤਾ। ਇਹ ਧੱਕਾ ਤਾਂ ਗਲਤ ਹੈ।
ਅੱਛਾ, ਜਦੋਂ ਵੀ ਕਿਸਾਨ ਇਕੱਠਾ ਹੁੰਦਾ, ਜਿਵੇਂ ਪੰਦਰਾਂ ਮਹੀਨੇ ਸੀ ਸਾਰਿਆਂ ਨੇ ਸੰਘਰਸ਼ ਦੇ ਵਿੱਚ, ਉਸ ਘੋਲ ਦੇ ਵਿੱਚ ਹਰ ਭਾਈਚਾਰੇ ਨੇ ਆਪਣੀ ਜ਼ਿੰਮੇਵਾਰੀ ਸਮਝੀ ਤੇ ਨਿਭਾਈ ਵੀ ਹੈਗੀ ਹੈ। ਉਦੋਂ ਵੀ ਬਹੁਤ ਸਾਰੀਆਂ ਅਜਿਹੀਆਂ ਤਾਕਤਾਂ ਸੀ ਕਿ ਪਾਕਿਸਤਾਨੀ ਹੈ, ਇਹ ਖਾਲਿਸਤਾਨੀ, ਇਹ ਮਾਓਵਾਦੀ ਹੈ। ਹੁਣ ਵੀ ਜਿਹੜਾ ਪੰਜਾਬ ਤੋਂ ਅੰਦੋਲਨ ਸ਼ੁਰੂ ਹੋਇਆ, ਇਹ ਕਹਿੰਦੇ ਸਿੱਖਾਂ ਦਾ ਹੈ।
ਇਹ ਤਾਂ ਕੋਈ ਬਣਾ ਦੋ, ਕਹਿ ਦੋ ਵੀ ਸਿੱਖਾਂ ਦਾ, ਸਿੱਖ ਖੇਤੀ ਨਹੀਂ ਕਰਦੇ। ਜੇ ਖੇਤੀ ਕਰਨ ਵਾਲੇ ਸਿੱਖ ਖੇਤੀ ਵਾਲੀਆਂ ਮੰਗਾਂ ਪਿੱਛੇ ਲੜਨ, ਫਿਰ ਉਹ ਸਿੱਖਾਂ ਦਾ ਅੰਦੋਲਨ ਬਣ ਜਾਂਦਾ। ਹੁਣ ਪੰਜਾਬ ਦੇ ਵਿੱਚ ਵੱਡਾ ਹਿੱਸਾ ਖੇਤੀ ਕਰਦਾ ਉਹ ਸਿੱਖਾਂ ਦਾ ਹੀ ਹੈ, ਸਿੱਖ ਕਮਿਊਨਿਟੀ ਵਾਲੇ ਆ, ਪੱਗਾਂ ਬੰਨ੍ਹਦੇ ਨੇ ਸਾਰੇ। ਫਿਰ ਤੁਸੀਂ ਇਹ ਕਹਿੰਦੇ ਵੀ ਇਹ ਖਾਲਿਸਤਾਨੀਆਂ ਦੀ ਖੇਤੀ ਕਰਨ ਵਾਲੇ ਖਾਲਿਸਤਾਨੀ ਸਿੱਖ ਆ ਗਏ, ਇਹ ਖਾਲਿਸਤਾਨੀ ਨੇ। ਯਾਨੀ ਇਹ ਤਾਂ ਬਦਨਾਮ ਕਰਨ ਵਾਸਤੇ ਕਿਸੇ ਨੂੰ ਇਹ ਕਹਿ ਦੇਣਾ, ਠੱਪਾ ਹੀ ਲਾਉਣਾ ਕਿਸੇ ਤੇ, ਇਹ ਤਾਂ ਨਕਸਲਵਾੜੀ ਹੈ, ਆਹ ਤਾਂ ਖਾਲਿਸਤਾਨੀ ਹੈ, ਆਹ ਤਾਂ ਪਾਕਿਸਤਾਨ ਦਾ ਭੇਜਿਆ ਏਜੰਟ ਹੈ। ਇਸ ਤਰ੍ਹਾਂ ਦੇ ਠੱਪੇ ਲਾ ਕੇ ਜ਼ਬਰ ਕਰਨ ਦਾ ਰਾਹ ਖੋਲ੍ਹਿਆ ਜਾਂਦਾ, ਧੱਕਾ ਕਰਨ, ਲੋਕਾਂ 'ਚ ਬਦਨਾਮ ਕਰ ਦੋ, ਆਹ ਅਰਬਨ ਨਕਸਲੀ ਆ, ਆਹ ਫਲਾਣਾ ਨਕਸਲੀ ਆ, ਆਹ ਮਾਓਵਾਦੀ ਤੇ ਆਹ ਖਾਲਿਸਤਾਨੀ, ਆਹ ਪਾਕਿਸਤਾਨੀ, ਉਧਰੋਂ ਆਇਆ ਹੋਇਆ ਏਜੰਟ ਹੈ, ਆਹ ਆਹ ਰਾਜਨੀਤਿਕ ਪਾਰਟੀ ਨੇ ਭੇਜਿਆ। ਇਹੋ ਜਿਹੇ ਦੋਸ਼ ਲਾ ਕੇ ਧੱਕੇ ਕਰਨ ਦਾ ਰਾਹ ਹੀ ਖੋਲ੍ਹਦੇ ਹੁੰਦੇ ਆ।
ਬੀਜੇਪੀ ਸੋਚਦੀ ਹੈ ਕਿ ਹੁਣ ਨਹੀਂ ਪ੍ਰਧਾਨ ਮੰਤਰੀ ਮਾਫੀ ਮੰਗਦੇ ਜੀ।
ਨਾ ਮੰਗਣ ਜੀ, ਪਹਿਲਾਂ ਕਿਹੜਾ ਅਸੀਂ ਕਹਿਣ ਗਏ ਸੀ ਪ੍ਰਧਾਨ ਮੰਤਰੀ ਮਾਫੀ ਮੰਗੇ।
ਖੇਤ ਐਮ ਐਸ ਪੀ ਦਾ ਕਾਨੂੰਨ ਬਣਾ ਦੇ, ਮਾਫੀ ਨਾ ਮੰਗੇ। ਗਰੰਟੀ ਕਾਨੂੰਨ ਬਣਾ ਦੇ ਸਰਕਾਰੀ ਖਰੀਦ ਦਾ ਤੇ ਐਮ ਐਸ ਪੀ ਆ ਸੀ ਟੂ ਪਲੱਸ ਫਿਫਟੀ ਪਲੱਸ ਸਰਕਾਰੀ ਖਰੀਦ ਦਾ ਗਰੰਟੀ ਕਾਨੂੰਨ ਬਣਾ ਦੇ, ਮਾਫੀ ਕਿਹਨੇ ਕਿਹਾ ਵੀ ਤੂੰ ਮੰਗ? ਜਮੀ ਨਾ ਮੰਗੇ ਮਾਫੀ।
ਤਾਂ ਲੱਗਦਾ ਜਿਹੜਾ ਸੀ ਟੂ ਪਲੱਸ ਫਿਫਟੀ ਵਾਲਾ ਜਿਹੜਾ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ, ਉਹ ਇਹ ਲਾਗੂ ਕਰ ਦੇਣਗੇ ਤਾਂ ਕਹਿੰਦੇ ਕਿ ਜੇ ਕਰ ਦਿੱਤਾ ਹੈਗਾ, ਦੇਸ਼ ਦੀ ਜਿਹੜੀ ਅਰਥ ਵਿਵਸਥਾ ਡਾਵਾਂਡੋਲ ਹੋ ਜਾਏਗੀ, ਤਬਾਹ ਹੋ ਜਾਏਗੀ ਜੀ।
ਨਹੀਂ ਹੁੰਦੀ, ਮੈਂ ਗਰੰਟੀ ਕਰਦਾ ਵੀ ਨਹੀਂ ਹੁੰਦੀ। ਹੈਗਾ ਤਰੀਕਾ, ਪਰ ਅਪਣਾਉਣ ਤਾਂ ਸਹੀ। ਅਰਥ ਵਿਵਸਥਾ ਤਬਾਹ ਇਹ ਹੁੰਦੀ, ਕਹਿੰਦੇ ਨੇ ਵੀ ਅਨਾਜ ਮਹਿੰਗਾ ਹੋ ਜੂ, ਕੀਮਤਾਂ ਉੱਚੀਆਂ ਹੋ ਜਾਣਗੀਆਂ। ਤੁਸੀਂ ਟਰੈਕਟਰਾਂ ਦੀਆਂ ਕੀਮਤਾਂ ਘਟਾ ਦਿਓ, ਤੇਲ ਦੀਆਂ ਘਟਾ ਦਿਓ, ਡੀਜ਼ਲ ਦੀਆਂ ਘਟਾ ਦਿਓ, ਕਾਰਪੋਰੇਟਾਂ ਦੇ ਮੁਨਾਫੇ ਘਟਾ ਦਿਓ, ਉਹਨਾਂ ਤੇ ਮਾਰ ਦਿਓ ਕੱਟ, ਬੈਂਕ ਦਾ ਵਿਆਜ ਘਟਾ ਦਿਓ, ਲਾਗਤ ਖਰਚਾ ਘਟ ਜੂਗਾ, ਕੀਮਤਾਂ ਘਟ ਜਾਣਗੀਆਂ। ਜੇ ਤੁਸੀਂ ਲੋਕਾਂ ਨੂੰ ਸਸਤਾ ਅਨਾਜ ਦੇਣਾ ਚਾਹੁੰਦੇ ਹੋ, ਤੁਸੀਂ ਸਸਤਾ ਅਨਾਜ ਜਾਂ ਦੁੱਧ ਜਾਂ ਸਬਜ਼ੀਆਂ ਸਸਤੀਆਂ ਦੇਣੀਆਂ ਚਾਹੁੰਦੇ ਹੋ ਸਾਰੇ ਸਾਰੇ ਮਜ਼ਦੂਰਾਂ ਨੂੰ, ਪੀਡੀਐਸ ਸਕੀਮ ਕਾਹਦੇ ਵਾਸਤੇ ਹੈ?
ਹੂੰ ਹੂੰ
ਪੀਡੀਐਸ ਸਕੀਮ ਦੇ ਵਿੱਚ ਤੁਸੀਂ ਕਹਿੰਦੇ ਹੋ ਅੱਸੀ ਕਰੋੜ ਲੋਕਾਂ ਨੂੰ ਇਹ ਸਹੂਲਤ ਹੈ, ਉਹ ਸਹੂਲਤ ਮੁਹੱਈਆ ਕਰੋ। ਸਰਕਾਰੀ ਭੰਡਾਰ ਕਾਹਦੇ ਵਾਸਤੇ ਨੇ? ਅਸੀਂ ਤਾਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਜਦੋਂ ਦੇਖਣਾ ਵੀ ਆਹ ਐਡਾ ਹਿੱਸੇ ਕੋਲੇ ਸਾਡੇ ਕੋਲੇ ਮੁਸ਼ਕਲ ਆ ਜੂਗੀ, ਅਰਥ ਵਿਵਸਥਾ ਵਿਗੜ ਜੂਗੀ, ਚੱਲ ਤੁਹਾਨੂੰ ਹੀ ਐ ਕਹਿੰਦੇ ਵੀ ਤੁਹਾਨੂੰ ਤੁਹਾਨੂੰ ਪੈਸੇ ਇੰਨੇ ਪੀਡੀਐਸ ਤੇ ਵੱਧ ਪੈਸੇ ਲਾਉਣੇ ਮਹਿੰਗਾ ਨਾਲ ਕੀ, ਤੁਸੀਂ ਲਾਗਤ ਖਰਚਾ ਘਟਾ ਦਿਓ। ਲਾਗਤ ਖਰਚੇ ਨਾ ਸਾਡਾ ਲਾਗਤ ਖਰਚਾ ਕਰਕੇ ਫਿਫਟੀ ਜਦੋਂ ਸਾਨੂੰ ਮੁਨਾਫਾ ਦੇਵੋਗੇ ਤੁਸੀਂ ਲਾਗਤ ਖਰਚਾ ਘਟਾ ਕੇ, ਘੱਟ ਰੇਟ ਹੀ ਬਣੂਗਾ, ਨਾਲੇ ਰੇਟ ਘੱਟ ਬਣੂਗਾ, ਨਾਲੇ ਸਾਨੂੰ ਮੁਨਾਫਾ ਹੋਊਗਾ। ਦੋਨੇ ਗੱਲਾਂ ਹੋਣ। ਉਧਰ ਕਿਉਂਕਿ ਉਹ ਵੱਡੇ ਪੂੰਜੀਪਤੀਆਂ ਦਾ ਸਮਾਨ ਹੈ, ਉਧਰ ਨਹੀਂ ਤਿਆਰ।
ਅੱਛਾ, ਇਸ ਜਦੋਂ ਦਾ ਕਿਸਾਨੀ ਅੰਦੋਲਨ ਤੇ ਨਵਾਂ ਹੀ ਆ, ਲੇਕਿਨ ਮੰਗਾਂ ਪੁਰਾਣੀਆਂ ਨੇ। ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਕਹਿੰਦੇ ਕਿ ਮੈਂ ਤੇ ਕੁਰਸੀਆਂ ਕੁਰਬਾਨ ਕਰਨ ਨੂੰ ਤਿਆਰ ਹਾਂ, ਚਾਹੇ ਇੱਥੇ ਪੰਜਾਬ ਦੇ ਵਿੱਚ ਦੇਸ਼ ਦੀ ਸਰਕਾਰ ਐਮਰਜੈਂਸੀ ਲਾਗੂ ਕਰ ਦੇ। ਇਸ ਐਕਸ਼ਨ ਨੂੰ ਜਾਂ ਇਸ ਅਮਲ ਨੂੰ ਭਗਵੰਤ ਮਾਨ ਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਵਕਤ ਆਏ ਤੋਂ ਪਤਾ ਲੱਗਦਾ ਹੁੰਦਾ। ਹੁਣ ਕਹਿ ਰਹੇ ਕਹਿ ਗਏ ਵੀ ਮੈਂ ਕੁਰਸੀ ਛੱਡਣ ਨੂੰ ਤਿਆਰ ਹਾਂ, ਭਾਵੇਂ ਐਮਰਜੈਂਸੀ ਲਾ ਦੇ ਸਰਕਾਰ। ਪਤਾ ਹੀ ਹੈ ਵੀ ਐਡੀ ਤਾਂ ਜੇ ਐਮਰਜੈਂਸੀ ਵਾਲੀ ਤਾਂ ਹਾਲਤ ਨਹੀਂ ਹੋਈ, ਤੇ ਇਹ ਤਾਂ ਮੌਕਾ ਹੀ ਦੱਸੂਗਾ ਕੁਰਸੀ ਛੱਡਣਗੇ।
ਤੁਹਾਨੂੰ ਲੱਗਦਾ ਕਿ ਐਜ ਏ ਵਕੀਲ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਮੀਟਿੰਗਾਂ ਕਰਵਾਤੀਆਂ ਹੈਗੀਆਂ, ਸੋਹਣੀ ਵਕਾਲਤ ਕਰ ਰਹੇ ਹੈਗੇ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ?
ਐ ਜੇ ਵਿਚੋਲਾ, ਵਕੀਲ ਨਹੀਂ ਵਿਚੋਲਾ। ਵਕੀਲ ਤਾਂ ਵਕਾਲਤ ਵਜ੍ਹਾ ਦੱਸਦਾ ਵੀ ਦੱਸੋ ਮੈਂ ਦੱਸ ਸਾਡੀ ਇੱਧਰੋਂ ਵਕਾਲਤ ਕਰੇ ਵੀ ਇਹਨਾਂ ਦੀ ਗੱਲ ਕਿਵੇਂ ਠੀਕ ਆ।
ਉਹ ਤਾਂ ਵਕੀਲ ਦੇ ਤੌਰ ਤੇ ਦੱਸ ਰਹੇ ਆਪਣੇ, ਤੁਸੀਂ ਵਿਚੋਲਾ ਲਾ ਲਓ, ਸਾਲਸੀ ਲਾ ਲਓ, ਤੁਹਾਨੂੰ ਲੱਗਦਾ ਕਿ ਸਹੀ ਭੂਮਿਕਾ ਨਿਭਾ ਰਹੇ ਨੇ?
ਚਲੋ ਸਹੀ ਗਲਤ ਤਾਂ ਹੁਣ ਸਾਥੀਆਂ ਨੂੰ ਪਤਾ ਹੋ, ਕਿਉਂਕਿ ਉਹਨਾਂ ਦੇ ਵਿੱਚ ਸੀਗਾ, ਮੈਂ ਤਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ
ਨਹੀਂ, ਬਾਹਰੋਂ ਵੀ ਬੈਠ ਕੇ ਬਹੁਤ ਵਧੀਆ ਨਜ਼ਰੀਆ ਲਿਆ ਜਾ ਸਕਦਾ।
ਨਹੀਂ ਬਾਹਰੋਂ ਤਾਂ ਹੁਣ ਤੁਹਾਨੂੰ ਜ਼ਿਆਦਾ ਪਤਾ, ਸਾਨੂੰ ਤਾਂ ਪਤਾ ਨਹੀਂ ਨਾ। ਅਸੀਂ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਧਿਆਨ ਦੇ, ਉੱਪਰ ਦਾ ਮੁੱਖ ਮੰਤਰੀ ਉੱਥੇ ਕੀ ਬੋਲਿਆ, ਉਹਦਾ ਕੀ ਰੋਲ ਸੀ, ਅਸੀਂ ਤਾਂ ਬਹੁਤਾ ਕਦੇ ਧਿਆਨ ਨਹੀਂ ਦਿੱਤਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਸਵਾਲ ਇਹ ਕਿ ਕਿਸਾਨਾਂ ਦਾ ਹੁਣ ਕਿਸਾਨ ਹੈ ਕਿ ਜਿਹੜੀ ਐਮਐਸਪੀ ਜਿਹੜੀ ਲੀਗਲਾਈਜ਼ ਕਰਨੀ ਹੈਗੀ ਆ, ਕੀ ਸੈਂਟਰ ਸਰਕਾਰ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਲਾਗੂ ਕਰੇਗੀ?
ਆ ਠੀਕ ਹੈ, ਥੋੜਾ ਥੋੜਾ ਟਾਈਮ।
ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।